ਇੱਕ ਵਕੀਲ ਨੇ ਕਰਵਾਇਆ ਚੌਦਾਂ ਸਾਲ ਦੇ ਮੁੰਡੇ ਨਾਲ ਵਿਆਹ। ਕਿਉਂ ਕਰਵਾਇਆ ਇੱਕ ਛੋਟੇ ਬੱਚੇ ਦੇ ਨਾਲ ਵਿਆਹ? ਕੀ ਮਜਬੂਰੀ ਸੀ ਇੱਕ ਵਕੀਲ ਦੀ ਇਹ ਸਭ ਕੁਝ ਕਰਨ ਦੇ ਪਿੱਛੇ? ਉਸ ਦੇ ਪਿੱਛੇ ਦਾ ਰਾਜ ਕੀ ਸੀ? ਅੱਜ ਦੀ ਜਿਹੜੀ ਇਹ ਘਟਨਾ, ਇਹ ਪੂਰੀ ਦੁਨੀਆ ਦੇ ਵਿੱਚ ਪਹਿਲਾਂ ਇੱਕ ਅਜਿਹਾ ਮਾਮਲਾ ਹੈ। ਇਸ ਕਹਾਣੀ ਦਾ ਅੰਤ ਇੱਕ ਅਜਿਹੇ ਮੋੜ ਤੇ ਜਾ ਕੇ ਖੜਾ ਹੋ ਜਾਵੇਗਾ, ਜਿਸ ਨੂੰ ਦੇਖਣ ਤੋਂ ਬਾਅਦ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਤਾਂ ਦੋਸਤੋ, ਤੁਹਾਡੇ ਅੱਗੇ ਇੱਕ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਗਰਮੀਆਂ ਦੀ ਰਿਕਾਰਡ ਤੋੜ ਗਰਮੀ ਸੀ। ਸੂਰਜ ਜਿਵੇਂ ਅੱਗ ਕੱਢ ਰਿਹਾ ਸੀ। ਅਦਾਲਤ ਦੇ ਵਿੱਚ ਇੱਧਰ-ਉੱਧਰ ਕਾਲੇ ਕੋਟ ਪਾਏ ਹੋਏ ਵਕੀਲ ਮੌਜੂਦ ਸੀ। ਕੋਈ ਆਪਣੀ ਫਾਈਲਾਂ ਨੂੰ ਪੜ੍ਹ ਰਿਹਾ ਸੀ, ਕੋਈ ਬਹਿਸ ਦੀ ਤਿਆਰੀ ਕਰ ਰਿਹਾ ਸੀ ਤੇ ਕੋਈ ਕਲਾਇੰਟ ਦੇ ਨਾਲ ਆਰਾਮ ਦੇ ਨਾਲ ਗੱਲ ਕਰ ਰਿਹਾ ਸੀ। ਉਸੇ ਭੀੜ ਦੇ ਵਿੱਚ ਇੱਕ ਚਿਹਰਾ ਸੀ ਜਿਹੜਾ ਸਾਰਿਆਂ ਤੋਂ ਅਲੱਗ ਦਿਸ ਰਿਹਾ ਸੀ। ਸਲੋਨੀ ਮਲਹੋਤਰਾ, ਜਿਸ ਦੀ ਉਮਰ ਕਰੀਬ ਲਗਭਗ ਛੱਬੀ ਤੋਂ ਸਤਾਈ ਸਾਲ ਦੀ ਹੋਵੇਗੀ। ਲੰਬੇ ਕੱਦ ਦੀ, ਤੇਜ਼ ਨਿਗਾਹ ਵਾਲੀ, ਆਤਮਾ ਵਿਸ਼ਵਾਸ ਦੇ ਨਾਲ ਭਰੇ ਹੋਇਆ ਇੱਕ ਵਕੀਲ। ਛੱਬੀ ਸਾਲ ਦੀ ਉਮਰ ਦੇ ਵਿੱਚ ਸਲੋਨੀ ਮਲਹੋਤਰਾ ਨੇ ਆਪਣੀ ਇੱਕ ਵੱਖਰੀ ਪਹਿਚਾਣ ਬਣਾ ਲਈ ਸੀ। ਕੋਈ ਵੀ ਉਸ ਨੂੰ ਦੇਖ ਲਵੇ ਤਾਂ ਉਦੋਂ ਹੀ ਸਮਝ ਜਾਵੇ ਕਿ ਇਹ ਇੱਕ ਸਧਾਰਨ ਕੁੜੀ ਹੈ। ਉਸ ਦੀ ਚਾਲ, ਗੱਲ ਕਰਨ ਦਾ ਢੰਗ, ਸਾਰਿਆਂ ਦੇ ਵਿੱਚ ਇੱਕ ਅਲੱਗ ਹੀ ਕਿਸਮ ਦਾ ਵਿਸ਼ਵਾਸ ਸੀ। ਅਕਸਰ ਇਹ ਲੋਕ ਕਿਹਾ ਕਰਦੇ ਸੀ ਕਿ ਸਲੋਨੀ ਮਲਹੋਤਰਾ ਆਪਣੇ ਕੇਸ ਜਿੱਤਣ ਦੇ ਲਈ ਕੁਝ ਵੀ ਕਰ ਸਕਦੀ ਹੈ, ਪਰ ਸੱਚਾਈ ਇਹ ਸੀ ਕਿ ਸਲੋਨੀ ਹਰ ਕੇਸ ਸੱਚਾਈ ਤੇ ਇਨਸਾਫ ਦੇ ਲਈ ਲੜਦੀ ਸੀ। ਉਸ ਦਾ ਬਚਪਨ ਬਹੁਤ ਹੀ ਮੁਸ਼ਕਲਾਂ ਦੇ ਵਿੱਚ ਬਤੀਤ ਹੋਇਆ ਸੀ। ਛੋਟੀ ਉਮਰ ਦੇ ਵਿੱਚ ਹੀ ਉਸਨੇ ਆਪਣੇ ਮਾਤਾ-ਪਿਤਾ ਨੂੰ ਗਵਾ ਲਿਆ। ਰਿਸ਼ਤੇਦਾਰਾਂ ਦੇ ਘਰ 'ਚ ਪਲੀ, ਪਰ ਉੱਥੇ ਕਦੇ ਵੀ ਉਸ ਨੂੰ ਆਪਣਾ ਨਹੀਂ ਸਮਝਿਆ ਗਿਆ। ਹਮੇਸ਼ਾ ਉਸ ਨੂੰ ਤਾਨੇ ਮਿਲਦੇ ਸੀ, ਤੂੰ ਅਨਾਥ ਹੈ, ਸਾਡੇ ਉੱਤੇ ਬੋਝ ਹੈ। ਇਹ ਸ਼ਬਦ ਉਸ ਦੇ ਦਿਲ ਦੇ ਵਿੱਚ ਘਰ ਕਰ ਜਾਂਦੇ। ਉਦੋਂ ਹੀ ਉਸਨੇ ਪੱਲੇ ਬੰਨ੍ਹ ਲਿਆ ਸੀ ਕਿ ਵੱਡੀ ਹੋ ਕੇ ਕਾਨੂੰਨ ਦੀ ਪੜ੍ਹਾਈ ਕਰੇਗੀ ਤੇ ਉਹਨਾਂ ਸਾਰਿਆਂ ਦੇ ਲੜੇਗੀ ਜਿਨ੍ਹਾਂ ਨੂੰ ਇਹ ਦੁਨੀਆ ਬੋਝ ਸਮਝਦੀ ਹੈ। ਉਸ ਦੇ ਅਦਾਲਤ 'ਚ ਇੱਕ ਨਵਾਂ ਕੇਸ ਆਇਆ ਸੀ। ਗੁਨੇਗਾਰ ਸੀ ਇੱਕ ਮੁੰਡਾ ਸਾਹਿਲ, ਜਿਸ ਦੀ ਉਮਰ ਲਗਭਗ ਚੌਦਾਂ ਸਾਲ ਦੀ ਹੋਵੇਗੀ। ਪੁਲਿਸ ਵਾਲੇ ਉਸ ਨੂੰ ਫੜ ਕੇ ਲਿਆਏ ਸੀ। ਪਤਲਾ ਜਿਹਾ ਸਰੀਰ, ਸੁੱਕੇ ਬੁੱਲ੍ਹ ਤੇ ਅੱਖਾਂ ਦੇ ਵਿੱਚ ਅਜਿਹਾ ਡਰ ਕਿ ਦੇਖ ਕੇ ਕਿਸੇ ਦਾ ਵੀ ਦਿਲ ਪਿਘਲ ਜਾਵੇ। ਚਿਹਰੇ ਤੋਂ ਮਾਸੂਮੀਅਤ ਸਾਫ਼ ਝਲਕ ਰਹੀ ਸੀ। ਉਸ ਤੇ ਇਹ ਇਲਜ਼ਾਮ ਸੀ ਕਿ ਨੇੜਲੇ ਕਰਿਆਨੇ ਸਟੋਰ ਤੋਂ ਉਸਨੇ ਚੋਰੀ ਕੀਤੀ ਹੈ। ਜੱਜ ਦੇ ਸਾਹਮਣੇ ਉਸ ਚੌਦਾਂ ਸਾਲ ਦੇ ਮੁੰਡੇ ਨੂੰ ਪੇਸ਼ ਕੀਤਾ ਗਿਆ ਕਿ ਕੋਰਟ ਦੇ ਕਮਰੇ ਦੇ ਵਿੱਚ ਬੈਠੇ ਲੋਕ ਇੱਕ ਦੂਜੇ ਦੇ ਨਾਲ ਗੱਲਾਂ ਕਰਨ ਲੱਗੇ, ਇਹ ਮੁੰਡਾ ਤਾਂ ਬਚਪਨ ਤੋਂ ਹੀ ਚੋਰ ਹੈ, ਚੋਰੀ ਕਰਨਾ ਤਾਂ ਹੁਣ ਇਸ ਦੀ ਆਦਤ ਬਣ ਗਈ ਹੈ, ਹੁਣ ਇਸ ਮੁੰਡੇ ਨੂੰ ਜੇਲ੍ਹ ਭੇਜਣਾ ਚਾਹੀਦਾ ਹੈ। ਸਲੋਨੀ ਨੇ ਜਿਵੇਂ ਹੀ ਸਾਹਿਲ ਨੂੰ ਦੇਖਿਆ, ਉਸ ਦਾ ਦਿਲ ਪਿਘਲ ਗਿਆ। ਉਹ ਸੋਚਣ ਲੱਗੀ ਕਿ ਇੰਨਾ ਭੋਲਾ ਭਾਲਾ ਚਿਹਰਾ, ਕੀ ਉਹ ਸੱਚ ਵਿੱਚ ਹੀ ਚੋਰ ਹੋ ਸਕਦਾ ਹੈ? ਨਹੀਂ, ਇਹ ਬੱਚੇ ਦੇ ਚੋਰੀ ਕਰਨ ਦੇ ਪਿੱਛੇ ਕੋਈ ਬਹੁਤ ਵੱਡੀ ਮਜਬੂਰੀ ਹੋਵੇਗੀ।
ਜਦੋਂ ਇੱਕ ਵਕੀਲ ਨੇ ਬਹਿਸ ਸ਼ੁਰੂ ਕੀਤੀ ਤਾਂ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਰੱਖੀਆਂ। ਜੱਜ ਸਾਹਿਬ, ਇਹ ਮੁੰਡਾ ਪਹਿਲਾਂ ਵੀ ਬਹੁਤ ਛੋਟੀ-ਮੋਟੀਆਂ ਚੋਰੀਆਂ ਕਰਦਾ ਫੜਿਆ ਗਿਆ ਹੈ। ਮੁਹੱਲੇ ਦੇ ਲੋਕ ਇਸ ਦੀ ਹਮੇਸ਼ਾ ਹੀ ਸ਼ਿਕਾਇਤ ਕਰਦੇ ਰਹਿੰਦੇ ਸੀ। ਹੁਣ ਫਿਰ ਚੋਰੀ ਕਰਦੇ ਹੋਏ ਫੜਿਆ ਗਿਆ। ਇਸ ਨੂੰ ਸਬਕ ਸਿਖਾਉਣਾ ਜ਼ਰੂਰੀ ਹੈ। ਪਰ ਜਦੋਂ ਸਲੋਨੀ ਨੇ ਬੋਲਣਾ ਸ਼ੁਰੂ ਕੀਤਾ ਤਾਂ ਉਸ ਦੀ ਆਵਾਜ਼ ਪੂਰੀ ਕੋਰਟ ਰੂਮ ਦੇ ਵਿੱਚ ਗੂੰਜ ਉੱਠੀ। ਮਾਣਯੋਗ ਜੱਜ ਸਾਹਿਬ, ਕੱਲੇ ਇਲਜ਼ਾਮਾਂ ਤੇ ਅਫਵਾਹਾਂ ਦੇ ਨਾਲ ਕਿਸੇ ਬੱਚੇ ਨੂੰ ਚੋਰ ਸਾਬਿਤ ਨਹੀਂ ਕੀਤਾ ਜਾ ਸਕਦਾ। ਸਾਹਿਲ ਦੀ ਮਾਤਾ ਦੀ ਮੌਤ ਹੋ ਗਈ ਹੈ, ਪਿਤਾ ਸ਼ਰਾਬ ਦੇ ਵਿੱਚ ਡੁੱਬਿਆ ਰਹਿੰਦਾ ਹੈ। ਇਹ ਬੱਚਾ ਭੁੱਖਾ ਪਿਆਸਾ ਗਲੀਆਂ ਦੇ ਵਿੱਚ ਭਟਕਦਾ ਹੈ। ਜੇਕਰ ਸੱਚ ਵਿੱਚ ਹੀ ਇਸ ਨੇ ਕੋਈ ਵੀ ਰੋਟੀ ਜਾਂ ਫਿਰ ਸਮਾਨ ਚੋਰੀ ਕੀਤਾ ਹੈ ਤਾਂ ਉਹ ਕੋਈ ਅਪਰਾਧ ਨਹੀਂ, ਮਜਬੂਰੀ ਹੈ। ਉਸ ਦੀ ਗੱਲਾਂ ਦੇ ਨਾਲ ਪੂਰੀ ਕੋਰਟ ਦੇ ਵਿੱਚ ਸੁੰਨ ਸਰਾਂ ਹੋ ਗਈ। ਜੱਜ ਸੋਚਾਂ ਦੇ ਵਿੱਚ ਪੈ ਗਿਆ। ਸਾਹਮਣੇ ਖੜਿਆ ਸਾਹਿਲ ਆਪਣੇ ਡਰੇ ਹੋਈ ਅੱਖਾਂ ਦੇ ਨਾਲ ਸਲੋਨੀ ਨੂੰ ਦੇਖ ਰਿਹਾ ਸੀ। ਕੁਝ ਦੇਰ ਦੀ ਬਹਿਸ ਤੋਂ ਬਾਅਦ ਅਦਾਲਤ ਨੇ ਫੈਸਲਾ ਸੁਣਾਇਆ, ਸਾਹਿਲ ਨੂੰ ਇਹਨਾਂ ਆਰੋਪਾਂ ਤੋਂ ਬਰੀ ਕੀਤਾ ਜਾਂਦਾ ਹੈ। ਇਸ ਨੂੰ ਜੇਲ੍ਹ ਨਹੀਂ ਭੇਜਿਆ ਜਾਵੇਗਾ, ਬਲਕਿ ਇਸ ਨੂੰ ਕਿਸੇ ਐਨਜੀਓ ਸੰਸਥਾ ਜਾਂ ਫਿਰ ਕਿਸੇ ਜ਼ਿੰਮੇਵਾਰ ਵਿਅਕਤੀ ਦੀ ਦੇਖ-ਰੇਖ ਦੇ ਵਿੱਚ ਰੱਖਿਆ ਜਾਵੇ। ਕੋਰਟ ਰੂਮ ਤੋਂ ਬਾਹਰ ਆਉਂਦਿਆਂ ਹੀ ਸਾਹਿਲ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਉਹ ਸਲੋਨੀ ਦੇ ਗਲ ਨਾਲ ਲੱਗ ਕੇ ਰੋਣ ਲੱਗਿਆ ਤੇ ਬੋਲਿਆ, ਦੀਦੀ, ਜੇਕਰ ਅੱਜ ਤੁਸੀਂ ਨਾ ਹੁੰਦੇ ਤਾਂ ਮੈਂ ਅੱਜ ਜੇਲ੍ਹ 'ਚ ਹੁੰਦਾ। ਸਲੋਨੀ ਦੇ ਦਿਲ ਦੇ ਵਿੱਚ ਜਿਵੇਂ ਇਹ ਗੱਲ ਸੂਲ ਦੀ ਤਰ੍ਹਾਂ ਚੁੱਭ ਗਈ। ਉਸ ਨੂੰ ਆਪਣਾ ਬਚਪਨ ਯਾਦ ਆ ਗਿਆ, ਕੱਲਾਪਣ, ਉਹੀ ਬੇਬਸੀ। ਉਹ ਸੋਚਣ ਲੱਗਿਆ ਕਿ ਜੇਕਰ ਇਸ ਨੂੰ ਐਨਜੀਓ ਜਾਂ ਫਿਰ ਕਿਸੇ ਸੰਸਥਾ ਦੇ ਵਿੱਚ ਭੇਜਿਆ ਤਾਂ ਇਹ ਫਿਰ ਤੋਂ ਕੱਲਾ ਹੋ ਜਾਵੇਗਾ, ਫਿਰ ਤੋਂ ਉਸ ਦਰਦ ਦੇ ਵਿੱਚ ਡੁੱਬ ਜਾਵੇਗਾ। ਕਿਉਂ ਨਾ ਮੈਂ ਇਸ ਨੂੰ ਆਪਣੇ ਕੋਲ, ਆਪਣੇ ਨਾਲ, ਆਪਣੇ ਘਰ 'ਚ ਰੱਖਾਂ। ਅਗਲੇ ਦਿਨ ਸਲੋਨੀ ਨੇ ਅਦਾਲਤ ਦੇ ਵਿੱਚ ਇੱਕ ਅਰਜ਼ੀ ਦਿੱਤੀ ਕਿ ਸਾਹਿਲ ਨੂੰ ਉਸ ਦੀ ਦੇਖ-ਰੇਖ 'ਚ ਉਸ ਦੇ ਘਰ ਦੇ ਵਿੱਚ ਰਹਿਣ ਦੀ ਇਜਾਜ਼ਤ ਦਿੱਤੀ ਜਾਵੇ। ਕੋਰਟ ਨੇ ਉਸ ਦੀ ਗੱਲ ਮੰਨ ਲਈ ਤੇ ਸਾਹਿਲ ਨੂੰ ਸਲੋਨੀ ਦੇ ਨਾਲ ਰਹਿਣ ਦੀ ਇਜਾਜ਼ਤ ਮਿਲ ਗਈ। ਇਸ ਤਰ੍ਹਾਂ ਸਾਹਿਲ ਸਲੋਨੀ ਦੇ ਘਰ ਆ ਗਿਆ। ਸ਼ੁਰੂ-ਸ਼ੁਰੂ 'ਚ ਸਾਹਿਲ ਬਹੁਤ ਡਰਿਆ ਡਰਿਆ ਰਹਿੰਦਾ, ਕਦੇ ਚੁੱਪਚਾਪ ਇੱਕ ਖੂੰਜੇ ਦੇ ਵਿੱਚ ਬੈਠ ਜਾਂਦਾ, ਕਦੇ ਸਲੋਨੀ ਨੂੰ ਬਾਰ-ਬਾਰ ਪੁੱਛਦਾ, ਦੀਦੀ, ਤੁਸੀਂ ਮੈਨੂੰ ਮਾਰੋਗੇ ਤਾਂ ਨਹੀਂ? ਸਲੋਨੀ ਸਾਹਿਲ ਨੂੰ ਪਿਆਰ ਦੇ ਨਾਲ ਸਮਝਾਉਂਦੀ, ਨਹੀਂ ਸਾਹਿਲ, ਹੁਣ ਤੂੰ ਮੇਰੇ ਨਾਲ ਹੈ, ਤੈਨੂੰ ਕੋਈ ਨਹੀਂ ਕੁੱਟੇਗਾ। ਹੌਲੀ-ਹੌਲੀ ਮਾਹੌਲ ਬਦਲਣ ਲੱਗਿਆ। ਸਲੋਨੀ ਨੇ ਉਸ ਨੂੰ ਵਧੀਆ ਕੱਪੜੇ ਦਵਾਏ, ਸਕੂਲ 'ਚ ਦਾਖਲਾ ਕਰਵਾਇਆ। ਰਾਤ ਨੂੰ ਉਸ ਨੂੰ ਕਹਾਣੀਆਂ ਸੁਣਾਉਂਦੀ ਤੇ ਕਹਿੰਦੀ, ਤੂੰ ਕੱਲਾ ਨਹੀਂ, ਹੁਣ ਮੈਂ ਹਾਂ ਤੇਰੇ ਨਾਲ। ਦਿਨ ਬੀਤਦੇ ਗਏ, ਸਾਹਿਲ ਦੇ ਚਿਹਰੇ ਤੇ ਮੁਸਕਾਨ ਵਾਪਸ ਆਉਣ ਲੱਗੀ। ਉਸ ਦੀਆਂ ਅੱਖਾਂ ਚਮਕ ਗਈਆਂ। ਸਕੂਲ ਦੇ ਵਿੱਚ ਉਹ ਪੜ੍ਹਾਈ 'ਚ ਵਧੀਆ ਚੱਲਣ ਲੱਗਿਆ। ਟੀਚਰ ਵੀ ਹੈਰਾਨ ਸੀ ਕਿ ਇੰਨਾ ਡਰਿਆ ਹੋਇਆ ਬੱਚਾ ਹੁਣ ਬਦਲ ਗਿਆ ਹੈ। ਪਰ ਮੁਹੱਲੇ ਦੇ ਲੋਕਾਂ ਦੀਆਂ ਨਜ਼ਰਾਂ, ਲੋਕ ਆਪਸ ਦੇ ਵਿੱਚ ਗੱਲਾਂ ਕਰਨ ਲੱਗੇ, ਇੱਕ ਜਵਾਨ ਤੇ ਕੁਆਰੀ ਕੁੜੀ ਨੇ ਆਪਣੇ ਘਰ ਦੇ ਵਿੱਚ ਚੌਦਾਂ ਸਾਲ ਦਾ ਮੁੰਡਾ ਰੱਖਿਆ ਹੋਇਆ ਹੈ। ਕੁਝ ਤਾਂ ਗੜਬੜ ਹੈ, ਪਤਾ ਨਹੀਂ ਅੱਗੇ ਇਸ ਦਾ ਅੰਜਾਮ ਕੀ ਹੋਵੇਗਾ। ਸਲੋਨੀ ਅਜਿਹੇ ਤਾਨਿਆਂ ਨੂੰ ਨਜ਼ਰਅੰਦਾਜ਼ ਕਰਨ ਦੀ ਕੋਸ਼ਿਸ਼ ਕਰਦੀ, ਪਰ ਰਾਤ ਨੂੰ ਸੌਣ ਦੇ ਟਾਈਮ ਸੋਚਦੀ ਕਿ ਸੱਚ ਵਿੱਚ ਹੀ ਮੈਂ ਕੋਈ ਗਲਤੀ ਕਰ ਰਹੀ ਹਾਂ, ਕਿ ਲੋਕ ਮੇਰੇ ਬਾਰੇ 'ਚ ਗਲਤ ਸੋਚ ਰਹੇ ਨੇ। ਸਾਹਿਲ ਵੀ ਹੁਣ ਸਲੋਨੀ ਨੂੰ ਆਪਣੀ ਭੈਣ ਨਹੀਂ ਮੰਨਦਾ ਸੀ।
ਉਸ ਦੇ ਦਿਲ ਦੇ ਵਿੱਚ ਇੱਕ ਅਜੀਬ ਜਿਹਾ ਲਗਾਅ ਹੋ ਰਿਹਾ ਸੀ। ਕਦੇ ਸਲੋਨੀ ਉਸ ਦੇ ਲਈ ਖਾਣਾ ਬਣਾਉਂਦੀ ਤਾਂ ਉਹ ਸੋਚਦਾ ਕਿ ਸ਼ਾਇਦ ਇਹ ਪਲ ਕਦੇ ਖਤਮ ਨਾ ਹੋਣ। ਇੱਕ ਦਿਨ ਸਕੂਲ 'ਚ ਬੱਚਿਆਂ ਨੇ ਉਸ ਦਾ ਮਜ਼ਾਕ ਉਡਾਇਆ। ਤੇਰੇ ਮਾਤਾ-ਪਿਤਾ ਨਹੀਂ ਹੈ, ਤੂੰ ਕਿਸੇ ਵਕੀਲ ਦੀਦੀ ਦੇ ਘਰ ਪਲ ਰਿਹਾ ਹੈ। ਸਾਹਿਲ ਰੋਂਦਾ ਹੋਇਆ ਘਰ ਆਇਆ ਤੇ ਸਲੋਨੀ ਦੇ ਗਲ ਨਾਲ ਲੱਗ ਕੇ ਰੋਣ ਲੱਗਿਆ ਤੇ ਕਹਿੰਦਾ ਕਿ ਦੀਦੀ, ਸਾਰੇ ਮੈਨੂੰ ਚਿੜਾਉਂਦੇ ਨੇ, ਕਹਿੰਦੇ ਨੇ ਕਿ ਮੇਰਾ ਕੋਈ ਨਹੀਂ। ਸਲੋਨੀ ਨੇ ਉਹਦੇ ਸਿਰ ਤੇ ਹੱਥ ਫੇਰਿਆ, ਹੁਣ ਮੈਂ ਹੀ ਤੇਰੇ ਲਈ ਸਭ ਕੁਝ ਹਾਂ, ਤੈਨੂੰ ਕਿਸੇ ਦੀ ਵੀ ਕਮੀ ਮਹਿਸੂਸ ਨਹੀਂ ਹੋਣ ਦਿਆਂਗੀ। ਉਹਨਾਂ ਦੇ ਵਿੱਚ ਇੱਕ ਅਜਿਹਾ ਰਿਸ਼ਤਾ ਜਨਮ ਲੈ ਰਿਹਾ ਸੀ ਜਿਸ ਨੂੰ ਨਾਮ ਦੇਣਾ ਆਸਾਨ ਨਹੀਂ ਸੀ। ਦੁਨੀਆ ਦੀਆਂ ਦੀਵਾਰਾਂ ਉੱਚੀਆਂ ਸੀ, ਪਰ ਦਿਲ ਦੀਆਂ ਭਾਵਨਾਵਾਂ ਉਹਨਾਂ ਦੀਆਂ ਦੀਵਾਰਾਂ ਨੂੰ ਹੌਲੀ-ਹੌਲੀ ਚੀਰ ਰਹੀਆਂ ਸੀ। ਦਿਨ ਬੀਤਦੇ ਗਏ, ਸਾਹਿਲ ਦਾ ਵਿਸ਼ਵਾਸ ਵੱਧਦਾ ਗਿਆ। ਸਕੂਲ 'ਚੋਂ ਵਧੀਆ ਨੰਬਰ ਲਿਆਉਣ ਲੱਗਿਆ। ਟੀਚਰ ਉਸ ਦੀ ਤਾਰੀਫ਼ ਕਰਨ ਲੱਗੇ। ਹੁਣ ਸਲੋਨੀ ਦੀ ਜ਼ਿੰਦਗੀ ਵੀ ਸਾਹਿਲ ਤੋਂ ਬਿਨਾਂ ਅਧੂਰੀ ਲੱਗਣ ਲੱਗੀ ਸੀ। ਸਵੇਰੇ ਉੱਠ ਕੇ ਉਸ ਦੇ ਲਈ ਬ੍ਰੇਕਫਾਸਟ ਬਣਾਉਣਾ, ਸ਼ਾਮ ਨੂੰ ਸਕੂਲ ਦਾ ਕੰਮ ਕਰਵਾਉਣਾ, ਰਾਤ ਨੂੰ ਉਸ ਦੇ ਸਿਰ ਤੇ ਹੱਥ ਫੇਰਨਾ, ਇਹ ਸਾਰਾ ਕੁਝ ਹੁਣ ਉਸ ਦੀ ਆਦਤ ਬਣ ਗਿਆ ਸੀ। ਪਰ ਮੁਹੱਲੇ ਵਾਲੇ ਹੁਣ ਸਿੱਧੇ ਤਾਨੇ ਮਾਰਨ ਲੱਗੇ ਸੀ। ਇੱਕ ਕੁਆਰੀ ਕੁੜੀ ਤੇ ਇੱਕ ਨਾਬਾਲਿਗ ਮੁੰਡਾ, ਇਹ ਰਿਸ਼ਤਾ ਕਿੱਥੋਂ ਤੱਕ ਸਹੀ ਹੈ? ਸਲੋਨੀ ਬਾਹਰ ਤੋਂ ਮਜ਼ਬੂਤ ਦਿਸਦੀ ਸੀ, ਪਰ ਅੰਦਰ ਹੀ ਅੰਦਰ ਉਸ ਦਾ ਦਿਲ ਵੀ ਘਬਰਾਉਣ ਲੱਗਿਆ ਸੀ। ਉਹ ਜਾਣਦੀ ਸੀ ਕਿ ਹੁਣ ਇਹ ਰਿਸ਼ਤਾ ਭੈਣ ਭਰਾ ਤੱਕ ਸੀਮਤ ਨਹੀਂ ਰਿਹਾ, ਕੁਝ ਹੋਰ ਸੀ। ਮੁਹੱਲੇ ਦੇ ਤਾਨੇ ਹੁਣ ਹੋਰ ਜ਼ਿਆਦਾ ਹੋ ਗਏ ਸੀ। ਮੁਹੱਲੇ ਦੀਆਂ ਔਰਤਾਂ ਸਲੋਨੀ ਦੇ ਘਰ ਦੇ ਸਾਹਮਣੇ ਖੜੀਆਂ ਹੋ ਕੇ ਆਪਸ ਦੇ ਵਿੱਚ ਹੌਲੀ-ਹੌਲੀ ਗੱਲਾਂ ਕਰਦੀਆਂ, ਤੁਸੀਂ ਦੇਖਿਆ ਕਿ ਵਕੀਲ ਮੈਡਮ ਆਪਣੇ ਘਰ 'ਚ ਇੱਕ ਚੌਦਾਂ ਸਾਲ ਦੇ ਮੁੰਡੇ ਨੂੰ ਰੱਖਿਆ ਹੋਇਆ ਹੈ, ਕੁਝ ਤਾਂ ਗੜਬੜ ਹੈ। ਕਦੇ ਸਾਹਮਣੇ ਵਾਲੇ ਅੰਕਲ ਹੌਲੀ ਜਿਹੀ ਆਵਾਜ਼ 'ਚ ਬੱਚਿਆਂ ਨੂੰ ਦੱਸਦੇ, ਉਸ ਘਰ ਦੇ ਕੋਲ ਨਾ ਜਾਇਓ, ਉੱਥੇ ਜਾਣਾ ਸਹੀ ਨਹੀਂ ਹੈ। ਸਲੋਨੀ ਕੋਸ਼ਿਸ਼ ਕਰਦੀ ਸੀ ਕਿ ਇਹਨਾਂ ਗੱਲਾਂ ਨੂੰ ਇਗਨੋਰ ਕਰਨ ਦੀ, ਪਰ ਇਨਸਾਨ ਆਖਰ ਇਨਸਾਨ ਹੈ। ਰਾਤ ਨੂੰ ਜਦੋਂ ਉਹ ਇਕੱਲੀ ਬੈਠਦੀ ਤਾਂ ਉਹਨਾਂ ਦੇ ਬੋਲੇ ਹੋਏ ਬੋਲ ਉਸ ਦੀਆਂ ਕੰਨਾਂ ਦੇ ਵਿੱਚ ਗੂੰਜਦੇ, ਬਾਰ-ਬਾਰ ਉਸ ਨੂੰ ਸੁਣਾਈ ਦਿੰਦੇ। ਹੌਲੀ-ਹੌਲੀ ਏਦਾਂ ਹੀ ਦੋ ਸਾਲ ਲੰਘ ਗਏ। ਸਾਹਿਲ ਹੁਣ ਸਤਾਰ੍ਹਵੇਂ ਸਾਲ ਦੇ ਵਿੱਚ ਪੈਰ ਰੱਖਣ ਲੱਗਿਆ ਸੀ। ਕੱਦ ਵੱਧ ਗਿਆ ਸੀ, ਚਿਹਰੇ ਵੀ ਛੋਟੇ ਬੱਚਿਆਂ ਤੋਂ ਉੱਠ ਕੇ ਜਵਾਨ ਬੱਚਿਆਂ ਵਾਂਗ ਬਣਨ ਲੱਗਿਆ ਸੀ, ਪਰ ਦਿਲ ਓਦਾਂ ਹੀ ਮਾਸੂਮ ਸੀ। ਉਹ ਹਰ ਇੱਕ ਛੋਟੀ-ਛੋਟੀ ਗੱਲ ਦੀ ਸਲੋਨੀ ਤੋਂ ਰਾਏ ਲੈਂਦਾ। ਦੀਦੀ, ਇਹ ਕਮੀਜ਼ ਠੀਕ ਹੈ? ਦੀਦੀ, ਅੱਜ ਟੀਚਰ ਨੇ ਤਾਰੀਫ਼ ਕੀਤੀ। ਮੈਂ ਤੁਹਾਨੂੰ ਦੱਸ ਦਿੰਨਾ, ਮੈਂ ਪੜ੍ਹ ਲਿਖ ਕੇ ਤੁਹਾਡੇ ਜਿਹਾ ਇਨਸਾਨ ਬਣਾਂਗਾ। ਸਲੋਨੀ ਮੁਸਕਰਾਉਂਦੀ ਤੇ ਸੋਚਦੀ ਕਿ ਕਾਸ਼ ਇਹ ਬੱਚਾ ਏਦਾਂ ਹੀ ਸਾਰੀ ਉਮਰ ਮੇਰੇ ਕੋਲ ਰਹੇ, ਪਰ ਨਾਲ ਹੀ ਉਸ ਦੇ ਦਿਲ ਦੇ ਵਿੱਚ ਇੱਕ ਡਰ ਵੀ ਸੀ। ਲੋਕ ਕੀ ਸਹੀ ਕਹਿ ਰਹੇ ਨੇ? ਕਿਤੇ ਮੈਂ ਇਸ ਮਾਸੂਮ ਬੱਚੇ ਨੂੰ ਕਿਸੇ ਮੁਸੀਬਤ ਵਿੱਚ ਤਾਂ ਨਹੀਂ ਪਾ ਰਹੀ? ਇੱਕ ਦਿਨ ਸਕੂਲ ਦੇ ਬੱਚਿਆਂ ਨੇ ਸਕੂਲ 'ਚ ਸਾਹਿਲ ਦਾ ਬਹੁਤ ਮਜ਼ਾਕ ਉਡਾਇਆ। ਤੇਰੇ ਮਾਤਾ-ਪਿਤਾ ਨੇ, ਤੂੰ ਕਿਸੇ ਵਕੀਲ ਆਂਟੀ ਦੇ ਘਰ ਰਹਿ ਕੇ ਮਜ਼ੇ ਕਰ ਰਿਹਾ ਹੈ। ਸੁਣਿਆ ਹੈ ਤੈਨੂੰ ਆਪਣੇ ਪੁੱਤਾਂ ਦੀ ਤਰ੍ਹਾਂ ਨਹੀਂ, ਹੋਰ ਕਿਸੇ ਤਰ੍ਹਾਂ ਰੱਖਦੀ ਹੈ।
ਇਹ ਬੋਲ ਸਾਹਿਲ ਦੇ ਦਿਲ ਤੇ ਤਲਵਾਰ ਦੀ ਤਰ੍ਹਾਂ ਵਾਰ ਕਰ ਗਏ। ਉਸ ਨੂੰ ਗੁੱਸਾ ਆਉਂਦਾ ਤੇ ਉਹ ਮੁੰਡਿਆਂ ਦੇ ਨਾਲ ਲੜ ਪਿਆ। ਸਕੂਲ ਦੇ ਪ੍ਰਿੰਸੀਪਲ ਕੋਲ ਸ਼ਿਕਾਇਤ ਗਈ ਤੇ ਸਲੋਨੀ ਨੂੰ ਬੁਲਾਇਆ ਗਿਆ। ਪ੍ਰਿੰਸੀਪਲ ਨੇ ਤਾੜ ਕੇ ਕਿਹਾ, "ਮੈਡਮ, ਬੱਚੇ ਦੀ ਪੜ੍ਹਾਈ ਠੀਕ ਹੈ, ਪਰ ਮੁਹੱਲੇ ਦੀਆਂ ਗੱਲਾਂ ਹੁਣ ਸਕੂਲ ਤੱਕ ਪਹੁੰਚ ਰਹੀਆਂ ਨੇ। ਅਜਿਹੇ ਮਾਹੌਲ 'ਚ ਪੜ੍ਹਾਈ ਮੁਸ਼ਕਲ ਹੋ ਜਾਵੇਗੀ।" ਸਲੋਨੀ ਦਾ ਚਿਹਰਾ ਉਤਰ ਗਿਆ। ਹੁਣ ਉਹ ਸਮਝ ਗਈ ਸੀ ਕਿ ਦੁਨੀਆ ਦੀਆਂ ਨਜ਼ਰਾਂ ਤੋਂ ਬਚਣਾ ਹੁਣ ਆਸਾਨ ਨਹੀਂ ਹੋਵੇਗਾ। ਉਸੇ ਦਿਨ ਰਾਤ ਨੂੰ ਸਲੋਨੀ ਸਾਹਿਲ ਦੇ ਕੋਲ ਗਈ ਤੇ ਬੋਲੀ ਕਿ ਕੀ ਹੋਇਆ, ਤੂੰ ਇੰਨਾ ਉਦਾਸ ਕਿਉਂ ਹੈ? ਸਾਹਿਲ ਦੀਆਂ ਅੱਖਾਂ ਭਰ ਆਈਆਂ। "ਦੀਦੀ, ਸਾਰੇ ਮੇਰਾ ਮਜ਼ਾਕ ਉਡਾਉਂਦੇ ਨੇ, ਕਹਿੰਦੇ ਨੇ ਕਿ ਸਾਡਾ ਰਿਸ਼ਤਾ ਠੀਕ ਨਹੀਂ, ਪਰ ਮੈਨੂੰ ਕੋਈ ਪਰਵਾਹ ਨਹੀਂ ਹੈ। ਮੈਂ ਜਾਣਦਾ ਹਾਂ ਕਿ ਤੁਸੀਂ ਮੇਰੇ ਲਈ ਕਿੰਨੇ ਵਧੀਆ ਹੋ। ਮੈਂ ਤੁਹਾਡੇ ਤੋਂ ਦੂਰ ਨਹੀਂ ਜਾਣਾ ਚਾਹੁੰਦਾ।" ਸਲੋਨੀ ਦਾ ਦਿਲ ਪਿਘਲ ਗਿਆ। ਉਸਨੇ ਸਾਹਿਲ ਨੂੰ ਗਲ ਦੇ ਨਾਲ ਲਾ ਲਿਆ। ਉਸ ਵਕਤ ਦੋਵਾਂ ਨੇ ਮਹਿਸੂਸ ਕੀਤਾ ਕਿ ਉਹਨਾਂ ਦਾ ਰਿਸ਼ਤਾ ਸਮਾਜ ਦੀ ਸੋਚ ਤੋਂ ਕਿਤੇ ਵੱਡਾ ਹੈ। ਕੁਝ ਹਫ਼ਤਿਆਂ ਬਾਅਦ ਮੁਹੱਲੇ 'ਚ ਗੱਲਾਂ ਹੋਰ ਵੀ ਵੱਧ ਗਈਆਂ। ਇੱਥੇ ਤੱਕ ਕਿ ਇੱਕ ਦਿਨ ਪੁਲਿਸ ਵੀ ਘਰ ਆ ਗਈ। ਕਿਸੇ ਨੇ ਸ਼ਿਕਾਇਤ ਕਰ ਦਿੱਤੀ ਸੀ। ਪੁਲਿਸ ਨੇ ਪੁੱਛਗਿੱਛ ਕੀਤੀ, ਪਰ ਸਲੋਨੀ ਨੇ ਕਾਨੂੰਨੀ ਭਾਸ਼ਾ ਦੇ ਵਿੱਚ ਸਾਰਾ ਕੁਝ ਸਾਫ਼ ਕਰ ਦਿੱਤਾ। ਉਹ ਅਗਲੇ ਦਿਨ ਰਾਤ ਨੂੰ ਇਕੱਲੀ ਬੈਠ ਕੇ ਸੋਚ ਰਹੀ ਸੀ, ਜਦੋਂ ਤੱਕ ਇਸ ਰਿਸ਼ਤੇ ਨੂੰ ਨਾਮ ਨਹੀਂ ਮਿਲਦਾ, ਉਦੋਂ ਤੱਕ ਐਵੇਂ ਹੀ ਲੋਕ ਉਂਗਲੀਆਂ ਚੁੱਕਦੇ ਰਹਿਣਗੇ। ਸਾਹਿਲ ਦੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਕਿਉਂ ਨਾ ਇਸ ਨੂੰ ਇੱਕ ਪਹਿਚਾਣ ਦਿੱਤੀ ਜਾਵੇ। ਅਗਲੇ ਦਿਨ ਉਸਨੇ ਸਾਹਿਲ ਨੂੰ ਕਿਹਾ, "ਜੇਕਰ ਤੂੰ ਚਾਹੁੰਦਾ ਹੈ ਤਾਂ ਆਪਾਂ ਵਿਆਹ ਕਰਵਾ ਸਕਦੇ ਹਾਂ।" ਸਾਹਿਲ ਪਹਿਲਾਂ ਤਾਂ ਹੈਰਾਨ ਹੋ ਗਿਆ ਕਿ ਵਿਆਹ? ਮੈਂ ਤਾਂ ਹਜੇ ਬੱਚਾ ਹਾਂ ਦੀਦੀ। ਸਲੋਨੀ ਨੇ ਮੁਸਕਰਾਉਂਦੇ ਹੋਏ ਕਿਹਾ, "ਹਾਂ, ਤੂੰ ਬੱਚਾ ਹੈ, ਪਰ ਭਾਵਨਾਵਾਂ ਉਮਰ ਨਹੀਂ ਦੇਖਦੀਆਂ। ਸਮਾਜ ਸਾਨੂੰ ਗਲਤ ਸਮਝ ਰਿਹਾ ਹੈ, ਪਰ ਜੇਕਰ ਤੂੰ ਮੇਰੇ ਨਾਲ ਹੈ ਤਾਂ ਮੈਨੂੰ ਕਿਸੇ ਦੀ ਪਰਵਾਹ ਨਹੀਂ।" ਸਾਹਿਲ ਨੇ ਥੋੜ੍ਹੀ ਦੇਰ ਸੋਚਿਆ ਤੇ ਫਿਰ ਬੋਲਿਆ, "ਦੀਦੀ, ਜਿੱਥੇ ਤੁਸੀਂ ਹੋਵੋਗੇ ਉੱਥੇ ਹੀ ਮੇਰਾ ਘਰ ਹੋਵੇਗਾ। ਜੇਕਰ ਵਿਆਹ ਹੀ ਕਰਵਾਉਣਾ ਹੈ ਤਾਂ ਮੈਨੂੰ ਮਨਜ਼ੂਰ ਹੈ। ਮੈਂ ਵੀ ਤੁਹਾਡੇ ਤੋਂ ਬਿਨਾਂ ਨਹੀਂ ਰਹਿ ਸਕਦਾ।" ਇਸ ਤੋਂ ਬਾਅਦ ਅਗਲੇ ਦਿਨ ਦੋਵਾਂ ਨੇ ਮੰਦਰ ਦੇ ਵਿੱਚ ਜਾ ਕੇ ਵਿਆਹ ਕਰਵਾ ਲਿਆ। ਸਲੋਨੀ ਦੀਆਂ ਦੋ ਸਹੇਲੀਆਂ ਵੀ ਉੱਥੇ ਮੌਜੂਦ ਸੀ, ਜਿਨ੍ਹਾਂ ਨੇ ਗਵਾਹ ਬਣ ਕੇ ਜੈਮਾਲਾ ਪਵਾਈ, ਸੰਧੂਰ ਦੀ ਰਸਮ ਪੂਰੀ ਕਰਵਾਈ। ਸਧਾਰਨ ਰੀਤੀ ਰਿਵਾਜਾਂ ਦੇ ਨਾਲ ਬਿਨਾਂ ਕਿਸੇ ਰੌਲੇ ਰੱਪੇ ਤੋਂ ਦੋਵੇਂ ਪਤੀ ਪਤਨੀ ਬਣ ਗਏ। ਜਦੋਂ ਉਹਨਾਂ ਦੇ ਵਿਆਹ ਦੀ ਖਬਰ ਉੱਡੀ ਤਾਂ ਮੁਹੱਲੇ 'ਚ ਭੂਚਾਲ ਆ ਗਿਆ। ਲੋਕ ਕਹਿਣ ਲੱਗੇ, ਇਹ ਕਿਹੋ ਜਿਹਾ ਵਿਆਹ ਹੈ? ਸਤਾਈ ਸਾਲ ਦੀ ਔਰਤ ਤੇ ਸੋਲਾਂ ਸਾਲ ਦਾ ਮੁੰਡਾ, ਇਹ ਤਾਂ ਸਮਾਜ ਦੇ ਨਿਯਮਾਂ ਦੇ ਖਿਲਾਫ ਹੈ। ਮੀਡੀਆ ਤੱਕ ਖਬਰ ਪਹੁੰਚ ਗਈ। ਰਿਪੋਰਟਰ ਬੋਲਣ ਲੱਗੇ, ਮਹਿਲਾ ਵਕੀਲ ਨੇ ਚੌਦਾਂ ਸਾਲ ਦੇ ਮੁੰਡੇ ਦੇ ਨਾਲ ਕਰਵਾਇਆ ਵਿਆਹ। ਹੁਣ ਮੀਡੀਆ ਰਿਪੋਰਟਾਂ 'ਚ ਵੀ ਤੂਫਾਨ ਆ ਗਿਆ। ਹੁਣ ਲੋਕ ਇਸ ਨੂੰ ਅਪਰਾਧ ਕਹਿ ਰਹੇ ਸੀ ਤੇ ਕੁਝ ਇਸ ਨੂੰ ਸੁਤੰਤਰਤਾ ਦਾ ਨਾਂ ਦੇ ਰਹੇ ਸੀ। ਸਲੋਨੀ ਤੇ ਕੇਸ ਦਰਜ ਕਰਵਾਇਆ ਗਿਆ। ਇਲਜ਼ਾਮ ਲੱਗਿਆ ਕਿ ਉਸਨੇ ਨਾਬਾਲਿਗ ਮੁੰਡੇ ਦੇ ਨਾਲ ਵਿਆਹ ਕਰਵਾਇਆ ਹੈ, ਜਿਹੜੇ ਕਾਨੂੰਨੀ ਤੌਰ ਤੇ ਗਲਤ ਹੈ। ਸਲੋਨੀ ਤੇ ਸਾਹਿਲ ਨੂੰ ਕੋਰਟ ਦੇ ਵਿੱਚ ਬੁਲਾਇਆ ਗਿਆ। ਕੋਰਟ ਦਾ ਹਾਲ ਇੱਕ ਵਾਰੀ ਫਿਰ ਗਵਾਹੀ ਤੇ ਬਹਿਸ ਦੇ ਨਾਲ ਗੂੰਜ ਰਿਹਾ ਸੀ। ਇਸ ਟਾਈਮ ਸਲੋਨੀ ਵਕੀਲ ਨਹੀਂ, ਬਲਕਿ ਖੁਦ ਇੱਕ ਗੁਨਹਗਾਰ ਦੀ ਤਰ੍ਹਾਂ ਖੜ੍ਹੀ ਸੀ।
ਮੁਹੱਲੇ ਵਾਲਿਆਂ ਦੇ ਕੀਤੇ ਹੋਏ ਵਕੀਲ ਨੇ ਕਿਹਾ, ਜੱਜ ਸਾਹਿਬ, ਇਹ ਮਹਿਲਾ ਨੇ ਕਾਨੂੰਨ ਪੜ੍ਹਿਆ ਹੈ, ਇਸ ਨੂੰ ਪਤਾ ਹੋਣਾ ਚਾਹੀਦਾ ਕਿ ਨਾਬਾਲਿਗ ਨਾਲ ਵਿਆਹ ਕਰਵਾਉਣਾ ਅਪਰਾਧ ਹੈ। ਇਹ ਸਮਾਜ ਦੇ ਲਈ ਗਲਤ ਉਦਾਹਰਨ ਹੈ। ਜੱਜ ਨੇ ਸਾਹਿਲ ਦੇ ਵੱਲ ਦੇਖਿਆ ਤੇ ਪੁੱਛਿਆ, ਤੇਰੀ ਉਮਰ ਕੀ ਹੈ? ਸਾਹਿਲ ਨੇ ਪੂਰੇ ਹੀ ਸੂਝ-ਬੂਝ ਤੇ ਪਿਆਰ ਦੇ ਨਾਲ ਜਵਾਬ ਦਿੱਤਾ, ਮਾਈ ਲੋਰਡ, ਸੋਲਾਂ ਸਾਲ। ਫਿਰ ਜੱਜ ਨੇ ਕਿਹਾ ਕਿ ਤੈਨੂੰ ਪਤਾ ਹੈ ਤੇਰੀ ਉਮਰ ਦੇ ਵਿੱਚ ਵਿਆਹ ਕਰਵਾਉਣਾ ਕਾਨੂੰਨ ਦੇ ਖਿਲਾਫ ਹੈ? ਸਾਹਿਲ ਨੇ ਸੀਨਾ ਚੌੜਾ ਕਰਕੇ ਕਿਹਾ, ਮੈਨੂੰ ਕਾਨੂੰਨ ਦੀ ਸਾਰੀ ਜਾਣਕਾਰੀ ਹੈ ਜੱਜ ਸਾਹਿਬ, ਪਰ ਇਹ ਵੀ ਸੋਚ ਹੈ ਕਿ ਜੇਕਰ ਮੈਂ ਸਲੋਨੀ ਦੇ ਨਾਲ ਵਿਆਹ ਨਾ ਕਰਵਾਇਆ ਹੁੰਦਾ ਤਾਂ ਸ਼ਾਇਦ ਮੈਂ ਅੱਜ ਜਿਉਂਦਾ ਹੀ ਨਾ ਹੁੰਦਾ। ਮੈਂ ਖੁਦ ਨੂੰ ਖਤਮ ਕਰ ਲੈਂਦਾ। ਇਹਨਾਂ ਨੇ ਮੈਨੂੰ ਮਾਂ-ਬਾਪ ਦੀ ਤਰ੍ਹਾਂ ਸਾਂਭਿਆ। ਜਦੋਂ ਸਮਾਜ ਮੈਨੂੰ ਤਾਨੇ ਮਾਰਦਾ ਸੀ, ਮੈਂ ਬਿਲਕੁਲ ਇਕੱਲਾ ਰਹਿ ਗਿਆ ਸੀ, ਤਾਂ ਸਿਰਫ ਇਹਨਾਂ ਨੇ ਹੀ ਮੈਨੂੰ ਅਪਣਾਇਆ। ਜੇਕਰ ਇਹ ਅਪਰਾਧ ਹੈ ਤਾਂ ਇਸ ਨੂੰ ਮੈਂ ਸਵੀਕਾਰ ਕਰਦਾ ਹਾਂ। ਜੱਜ ਕੁਝ ਟਾਈਮ ਚੁੱਪ ਰਿਹਾ, ਫਿਰ ਸਲੋਨੀ ਨੂੰ ਪੁੱਛਿਆ, ਤੈਨੂੰ ਕਾਨੂੰਨ ਦੇ ਬਾਰੇ ਸਾਰਾ ਕੁਝ ਪਤਾ ਸੀ, ਫਿਰ ਵੀ ਤੁਸੀਂ ਇਹ ਕਦਮ ਕਿਉਂ ਚੁੱਕਿਆ? ਸਲੋਨੀ ਦੀਆਂ ਅੱਖਾਂ ਭਰ ਆਈਆਂ। ਉਸਨੇ ਹੌਲੀ ਜਿਹੀ ਕਿਹਾ, ਜੱਜ ਸਾਹਿਬ, ਮੈਂ ਜਾਣਦੀ ਹਾਂ ਕਾਨੂੰਨ 'ਚ ਵਿਆਹ ਕਰਨ ਦੀ ਉਮਰ ਸਾਰਾ ਕੁਝ ਤੈਅ ਹੈ, ਪਰ ਕਦੇ-ਕਦੇ ਜ਼ਿੰਦਗੀ ਦੇ ਵਿੱਚ ਭਾਵਨਾਵਾਂ ਕਾਨੂੰਨ ਤੋਂ ਵੀ ਵੱਡੀਆਂ ਹੋ ਜਾਂਦੀਆਂ ਨੇ। ਮੈਂ ਵੀ ਬਚਪਨ ਦੇ ਵਿੱਚ ਮਾਤਾ-ਪਿਤਾ ਨੂੰ ਗਵਾ ਲਿਆ ਤੇ ਸਾਰੀ ਜ਼ਿੰਦਗੀ ਇਕੱਲੇ ਨੇ ਹੀ ਕੱਟੀ। ਸਾਹਿਲ ਨੂੰ ਵੀ ਉਹ ਸਾਰਾ ਕੁਝ ਸਹਿਣ ਕਰਨਾ ਪਿਆ। ਜਦੋਂ ਮੈਂ ਦੇਖਿਆ ਕਿ ਇਹ ਬੱਚਾ ਟੁੱਟ ਰਿਹਾ ਹੈ ਤੇ ਖੁਦ ਨੂੰ ਖਤਮ ਕਰਨ ਦਾ ਸੋਚ ਰਿਹਾ ਹੈ, ਮੈਂ ਉਸ ਨੂੰ ਇੱਕ ਸਹਾਰਾ ਦੇਣ ਦਾ ਫੈਸਲਾ ਕੀਤਾ। ਇਹ ਸ਼ਾਇਦ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਗਲਤੀ ਹੋਵੇਗੀ, ਪਰ ਇਨਸਾਨੀਅਤ ਦੀ ਨਜ਼ਰਾਂ ਦੇ ਵਿੱਚ ਸਹੀ ਸੀ। ਅਦਾਲਤ ਦੇ ਵਿੱਚ ਸੁੰਨ ਸਰਾਂ ਹੋ ਗਈ। ਕੁਝ ਲੋਕ ਇਸ ਨੂੰ ਭਾਵੁਕਤਾ ਕਹਿ ਰਹੇ ਸੀ ਤੇ ਕੁਝ ਉਹਨਾਂ ਦੀ ਤਾਰੀਫ ਕਰ ਰਹੇ ਸੀ। ਮਾਮਲਾ ਗੰਭੀਰ ਸੀ, ਇਸ ਲਈ ਜੱਜ ਨੇ ਫੈਸਲਾ ਉਦੋਂ ਹੀ ਨਹੀਂ ਸੁਣਾਇਆ ਤੇ ਅਗਲੀ ਤਰੀਕ ਦੇ ਦਿੱਤੀ। ਇਸ ਦੇ ਵਿੱਚ ਮੀਡੀਆ ਨੇ ਮਾਮਲੇ ਨੂੰ ਵੱਧ ਚੜ੍ਹਾ ਕੇ ਫੈਲਾ ਦਿੱਤਾ। ਖਬਰ ਚੱਲ ਗਈ ਕਿ ਦਿਲ ਦੇ ਰਿਸ਼ਤੇ ਕਾਨੂੰਨ ਤੋਂ ਵੱਡੇ ਨੇ। ਕਈ ਮਹਿਲਾ ਸੰਗਠਨਾਂ ਨੇ ਸਲੋਨੀ ਦਾ ਸਾਥ ਦਿੱਤਾ। ਉਹਨਾਂ ਦਾ ਕਹਿਣਾ ਸੀ ਜੇਕਰ ਦੋਵੇਂ ਦੀ ਸਹਿਮਤੀ ਹੈ ਤੇ ਰਿਸ਼ਤਾ ਕਿਸੇ ਮਜਬੂਰੀ ਨਾਲ ਬਣਿਆ ਹੈ ਤਾਂ ਇਸ ਨੂੰ ਫਿਰ ਸਿਰਫ ਅਪਰਾਧ ਕਹਿਣਾ ਗਲਤ ਹੈ। ਪਰ ਦੂਜੇ ਪਾਸੇ ਬਾਲ ਵਿਭਾਗ ਤੇ ਕਈ ਕਾਨੂੰਨ ਵਿਸ਼ੇਸ਼ਣ ਇਸ ਨੂੰ ਸਖਤੀ ਦੇ ਨਾਲ ਬਾਲ ਵਿਵਾਹ ਕਹਿ ਰਹੇ ਸੀ ਤੇ ਰੋਕਣ ਦੀ ਮੰਗ ਕਰ ਰਹੇ ਸੀ। ਇਸ ਦੇ ਚਲਦਿਆਂ ਹੀ ਸਾਹਿਲ ਉਸ ਦੇ ਸਕੂਲ ਚੋਂ ਕੱਢ ਦਿੱਤਾ ਗਿਆ। ਕਾਰਨ ਇਹ ਦੱਸਿਆ ਗਿਆ ਕਿ ਉਹ ਵਿਆਹਿਆ ਹੋਇਆ ਹੈ ਤੇ ਹੁਣ ਨਾਬਾਲਿਗ ਦੇ ਰੂਪ ਦੇ ਵਿੱਚ ਉਹ ਇੱਕ ਸਕੂਲ ਦੇ ਵਿੱਚ ਪੜ੍ਹਾਈ ਜਾਰੀ ਨਹੀਂ ਰੱਖ ਸਕਦਾ। ਇਹ ਖਬਰ ਸਾਹਿਲ ਦੇ ਲਈ ਸਭ ਤੋਂ ਵੱਡਾ ਝਟਕਾ ਸੀ। ਉਹ ਰੋਂਦੇ ਹੋਏ ਬੋਲਿਆ, ਮੈਂ ਪੜ੍ਹ ਵੀ ਨਹੀਂ ਸਕਦਾ, ਸਾਰਾ ਕੁਝ ਖਤਮ ਹੋ ਗਿਆ। ਸਲੋਨੀ ਨੇ ਉਸ ਨੂੰ ਗਲ ਨਾਲ ਲਾਉਂਦੇ ਹੋਏ ਕਿਹਾ, ਨਹੀਂ ਸਾਹਿਲ, ਸਾਰਾ ਕੁਝ ਖਤਮ ਨਹੀਂ ਹੋਇਆ, ਇਹ ਤਾਂ ਬਸ ਸ਼ੁਰੂਆਤ ਹੈ। ਮੈਂ ਤੇਰੇ ਹੱਕ ਦੇ ਲਈ ਲੜਾਂਗੀ, ਜਿਵੇਂ ਹਰ ਕੇਸ 'ਚ ਲੜੀ ਹਾਂ। ਅਗਲੇ ਹੀ ਦਿਨ ਸਲੋਨੀ ਨੇ ਹਾਈ ਕੋਰਟ ਦੇ ਵਿੱਚ ਇੱਕ ਅਰਜ਼ੀ ਦਾਇਰ ਕੀਤੀ। ਉਸ ਨੇ ਤਰਕ ਦਿੱਤਾ, ਕਾਨੂੰਨ ਦਾ ਮਕਸਦ ਬੱਚਿਆਂ ਦਾ ਸ਼ੋਸ਼ਣ ਰੋਕਣਾ ਹੈ, ਪਰ ਇਸ ਮਾਮਲੇ ਦੇ ਵਿੱਚ ਕੋਈ ਵੀ ਸ਼ੋਸ਼ਣ ਨਹੀਂ ਹੋਇਆ, ਬਲਕਿ ਇੱਕ ਜ਼ਿੰਦਗੀ ਨੂੰ ਬਚਾਇਆ ਗਿਆ। ਜੇਕਰ ਕਾਨੂੰਨ ਇਨਸਾਫ ਦੀ ਭਾਵਨਾਵਾਂ, ਜੀਵਨ ਦੀ ਰੱਖਿਆ ਕਰਨ ਦੇ ਲਈ ਅਸਮਰੱਥ ਹੈ ਤਾਂ ਉਸ ਨੂੰ ਇਨਸਾਨੀਅਤ ਦੀ ਨਿਗਾਹ ਨਾਲ ਦੇਖਿਆ ਜਾਣਾ ਚਾਹੀਦਾ ਹੈ। ਕੋਰਟ ਨੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਆਦੇਸ਼ ਦਿੱਤਾ, ਕਿ ਸਾਹਿਲ ਦੀ ਪੜ੍ਹਾਈ ਤੇ ਲੱਗੀ ਹੋਈ ਰੋਕ ਨੂੰ ਹਟਾ ਦਿੱਤਾ ਜਾਵੇ ਤੇ ਉਸ ਨੂੰ ਪੜ੍ਹਾਈ ਫਿਰ ਤੋਂ ਜਾਰੀ ਰੱਖਣ ਦੇ ਹੁਕਮ ਦਿੱਤੇ ਜਾਣ। ਇਹ ਸਲੋਨੀ ਦੀ ਪਹਿਲੀ ਜਿੱਤ ਸੀ। ਸਮਾਜ ਦਾ ਨਜ਼ਰੀਆ ਹੌਲੀ-ਹੌਲੀ ਬਦਲ ਗਿਆ। ਲੋਕ ਕਹਿਣ ਲੱਗੇ ਕਿ ਸ਼ਾਇਦ ਸਲੋਨੀ ਨੇ ਗਲਤ ਨਹੀਂ ਕੀਤਾ, ਉਸਨੇ ਤਾਂ ਇੱਕ ਅਨਾਥ ਦੀ ਜ਼ਿੰਦਗੀ ਬਚਾਈ। ਸਾਹਿਲ ਦੀ ਪੜ੍ਹਾਈ ਫਿਰ ਤੋਂ ਸ਼ੁਰੂ ਹੋਈ। ਸਾਲ ਗੁਜ਼ਰਦੇ ਗਏ, ਸਾਹਿਲ ਹੁਣ ਅਠਾਰਾਂ ਸਾਲ ਦਾ ਹੋ ਗਿਆ। ਉਸ ਦਿਨ ਸਲੋਨੀ ਨੇ ਉਸ ਦੀਆਂ ਅੱਖਾਂ ਦੇ ਵਿੱਚ ਦੇਖਦੇ ਹੋਏ ਕਿਹਾ, ਹੁਣ ਸਾਡਾ ਰਿਸ਼ਤਾ ਕਾਨੂੰਨ ਦੇ ਹਿਸਾਬ ਦੇ ਨਾਲ ਵੀ ਆਜ਼ਾਦ ਹੈ। ਸਾਹਿਲ ਮੁਸਕਰਾਇਆ ਤੇ ਬੋਲਿਆ, ਸਾਡਾ ਰਿਸ਼ਤਾ ਤਾਂ ਉਸੇ ਦਿਨ ਆਜ਼ਾਦ ਹੋ ਗਿਆ ਸੀ ਜਿਸ ਦਿਨ ਤੁਸੀਂ ਮੇਰਾ ਹੱਥ ਫੜਿਆ ਸੀ। ਉਹ ਆਂਢੀ ਗੁਆਂਢੀ ਜਿਹੜੇ ਉਹਨਾਂ ਨੂੰ ਕਦੇ ਗਾਲਾਂ ਦਿੰਦੇ ਸੀ, ਹੁਣ ਹੌਲੀ-ਹੌਲੀ ਉਹਨਾਂ ਦੀ ਇੱਜ਼ਤ ਕਰਨ ਲੱਗੇ। ਲੰਬੀ ਸੁਣਵਾਈ ਤੋਂ ਬਾਅਦ ਅਦਾਲਤ ਨੇ ਕਿਹਾ, ਵਿਆਹ ਦੇ ਟਾਈਮ ਕਾਨੂੰਨ ਦੀ ਉਲੰਘਣਾ ਕੀਤੀ ਸੀ, ਪਰ ਹਾਲਾਤਾਂ ਤੇ ਦੋਵਾਂ ਦੀ ਸਹਿਮਤੀ ਨੂੰ ਦੇਖਦੇ ਹੋਏ ਹੁਣ ਰਿਸ਼ਤਾ ਸਹੀ ਮੰਨਿਆ ਜਾਂਦਾ ਹੈ। ਸਲੋਨੀ ਨੇ ਸਾਹਿਲ ਦਾ ਹੱਥ ਘੁੱਟ ਕੇ ਫੜ ਲਿਆ। ਉਸ ਦੇ ਮਨ ਦੇ ਵਿੱਚ ਇੱਕ ਦਰਦ ਸੀ ਕਿ ਜਿਸ ਬੱਚੇ ਨੂੰ ਉਸ ਨੇ ਲੋਕਾਂ ਦੀਆਂ ਗਾਲਾਂ ਤੋਂ ਬਚਾਇਆ ਸੀ, ਅੱਜ ਉਹ ਕਿਸੇ ਦੇ ਬਿਨਾਂ ਸਹਾਰੇ ਤੋਂ ਇੱਕ ਸਫਲ ਨੌਜਵਾਨ ਵਿਅਕਤੀ ਬਣ ਗਿਆ। ਇਸ ਤੋਂ ਬਾਅਦ ਸਾਹਿਲ ਨੇ ਵਕਾਲਤ ਦੀ ਪੜ੍ਹਾਈ ਪੂਰੀ ਕੀਤੀ ਤੇ ਡਿਗਰੀ ਹਾਸਲ ਕੀਤੀ। ਇੱਕ ਦਿਨ ਅਦਾਲਤ ਤੋਂ ਬਾਹਰ ਇੱਕ ਨਿਊਜ਼ ਰਿਪੋਰਟਰ ਦੇ ਨਾਲ ਗੱਲਬਾਤ ਦੌਰਾਨ ਸਾਹਿਲ ਨੇ ਕਿਹਾ, ਅੱਜ ਮੈਂ ਇੱਥੇ ਤੱਕ ਆਇਆ, ਇਸ ਦਾ ਪੂਰਾ ਕ੍ਰੈਡਿਟ ਸਿਰਫ ਤੇ ਸਿਰਫ ਸਲੋਨੀ ਨੂੰ ਜਾਂਦਾ ਜਾਂਦਾ ਹੈ। ਹੁਣ ਮੈਂ ਸਲੋਨੀ ਦੇ ਨਾਲ ਮਿਲ ਕੇ ਹਰ ਇੱਕ ਬੱਚੇ ਦਾ ਕੇਸ ਲੜਾਂਗਾ ਜਿਸ ਨੂੰ ਸਮਾਜ, ਦੁਨੀਆ ਤੇ ਹਾਲਾਤਾਂ ਨੇ ਇਕੱਲਾ ਛੱਡ ਦਿੱਤਾ। ਉਸ ਦਿਨ ਸਾਹਿਲ ਤੇ ਸਲੋਨੀ ਦੀ ਸਭ ਤੋਂ ਵੱਡੀ ਜਿੱਤ ਸੀ। ਨਾ ਸਿਰਫ ਕਾਨੂੰਨ ਦੀ ਨਜ਼ਰਾਂ ਬਲਕਿ ਦਿਲ ਦੀ ਨਜ਼ਰ ਤੋਂ ਵੀ। ਉਹਨਾਂ ਦੀ ਕਹਾਣੀ ਇਹ ਸਾਬਿਤ ਕਰ ਗਈ ਸੀ ਕਿ ਪਿਆਰ ਤੇ ਆਪਣੇਪਣ ਉਮਰ, ਕਾਨੂੰਨ ਤੇ ਸਮਾਜ ਦੀ ਪਾਬੰਦੀਆਂ ਤੋਂ ਵੀ ਕਿਤੇ ਵੱਡਾ ਹੈ। ਇਸ ਤਰ੍ਹਾਂ ਉਹ ਰਿਸ਼ਤਾ ਜਿਸ ਨੂੰ ਕਦੇ ਅਪਰਾਧ ਕਿਹਾ ਗਿਆ ਸੀ, ਅੱਜ ਲੋਕਾਂ ਲਈ ਪ੍ਰੇਰਣਾ ਬਣ ਗਿਆ। ਸੋ ਦੋਸਤੋ, ਸਾਹਿਲ ਤੇ ਸਲੋਨੀ ਦੀ ਇਹ ਅਨੋਖੀ ਕਹਾਣੀ ਇੱਥੇ ਹੀ ਸਮਾਪਤ ਹੁੰਦੀ ਹੈ। ਸੋ ਦੋਸਤੋ, ਇਸ ਤਰ੍ਹਾਂ ਇੱਕ ਵਕੀਲ ਔਰਤ ਨੇ ਚੌਦਾਂ ਸਾਲ ਦੇ ਬੱਚੇ ਦੇ ਨਾਲ ਵਿਆਹ ਕਰਵਾਇਆ ਸੀ। ਸੋ ਬਾਕੀ ਤੁਹਾਨੂੰ ਇਹ ਕਹਾਣੀ, ਇਹ ਸਟੋਰੀ ਕਿਹੋ ਜਿਹੀ ਲੱਗੀ, ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹਰ ਇੱਕ ਇਨਸਾਨ ਤੱਕ ਇਹ ਵੀਡੀਓ ਪਹੁੰਚ ਸਕੇ। ਸਾਡਾ ਮਕਸਦ ਕਿਸੇ ਦਾ ਦਿਲ ਦੁਖਾਉਣਾ ਨਹੀਂ ਹੈ, ਨਾ ਹੀ ਕਿਸੇ ਨੂੰ ਨਿਰਾਸ਼ ਕਰਨਾ ਹੈ। ਸੋ ਇਸ ਵੀਡੀਓ ਦੇ ਵਿੱਚ ਜੇਕਰ ਅਸੀਂ ਕੁਝ ਵੀ ਗਲਤ ਬੋਲ ਗਏ ਹਾਂ, ਕੋਈ ਵੀ ਲਫ਼ਜ਼ ਗਲਤ ਨਿਕਲ ਗਿਆ ਸਾਡੇ ਮੂੰਹੋਂ, ਤਾਂ ਸਾਨੂੰ ਮਾਫ ਕਰ ਦਿਓ। ਸੋ ਬਾਕੀ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਜਿਹੀ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।